ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਰਾਧਾ ਸੁਆਮੀ ਇਸ ਡੇਰੇ ਦੇ ਮੁਖੀ ਨੇ, ਉਹਨਾਂ ਵੱਲੋਂ ਕੱਲ ਆਪਣੀ ਜਗ੍ਹਾ ਦੇ ਉੱਪਰ ਜਸਦੀਪ ਸਿੰਘ ਢਿੱਲੋਂ ਨੂੰ ਆਪਣਾ ਉੱਤਰਾਧਿਕਾਰੀ ਬਣਾ ਕੇ ਅਨਾਉਂਸ ਕਰ ਦਿੱਤਾ। ਅੱਜ ਆਪਾਂ ਗੱਲ ਕਰਾਂਗੇ ਕਿ ਅਸਲ ਦੇ ਵਿੱਚ ਕੀ ਕਾਰਨ ਹੋਇਆ, ਜਿਸ ਕਾਰਨ ਕਰਕੇ ਉਹਨਾਂ ਨੂੰ ਸ਼ਾਮ ਹੁੰਦੇ ਹੁੰਦੇ ਕੁਝ ਸਮੇਂ ਦੇ ਬਾਅਦ ਹੀ ਇਹ ਸਪਸ਼ਟੀਕਰਨ ਦੇਣਾ ਪਿਆ ਕਿ ਜਿਹੜਾ ਜਸਦੀਪ ਸਿੰਘ ਢਿੱਲੋਂ ਹੈ, ਫਿਲਹਾਲ ਉਹ ਪੂਰੀ ਗੱਦੀ ਦਾ ਜਿਹੜਾ ਉਹਨੂੰ ਉੱਤਰਾਧਿਕਾਰੀ ਨਹੀਂ ਬਣਾਇਆ ਗਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਨਾਲ, ਯਾਨੀ ਕਿ ਗੁਰਿੰਦਰ ਸਿੰਘ ਢਿੱਲੋਂ ਨਾਲ ਸਤਸੰਗ ਕਰਿਆ ਕਰਨਗੇ ਤੇ ਜਿਹੜੇ ਪੂਰੇ ਅਧਿਕਾਰ ਨੇ ਉਹ ਅਜੇ ਫਿਲਹਾਲ ਸਾਡੇ ਕੋਲ ਹੀ ਰਹਿਣਗੇ। ਇਸ ਗੱਲ ਦਾ ਅੰਦਰਲਾ ਇਨਸਾਈਡ ਸਟੋਰੀ ਕੀ ਹੈ ਦੋਸਤੋ, ਇਹਦੇ ਬਾਰੇ ਚਾਨਣਾ ਪਾਵਾਂਗੇ। ਅਸਲ ਦੇ ਵਿੱਚ ਕੀ ਕਾਰਨ ਹੋਇਆ ਕਿ ਪਹਿਲਾਂ ਅਨਾਉਂਸ ਕਰਕੇ ਕਿਸੇ ਡੇਰੇ ਦੇ, ਏਡੇ ਵੱਡੇ ਡੇਰੇ ਦੇ, ਜਿਹੜਾ ਕਿ ਭਾਰਤ ਦੇ ਵਿੱਚ ਇੰਨਾ ਮਸ਼ਹੂਰ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਿਨ੍ਹਾਂ ਨੂੰ ਮਿਲਣ ਤੱਕ ਆਉਂਦੇ ਨੇ, ਉਹਨਾਂ ਨੂੰ ਆਪਣਾ ਗੱਦੀ ਨਸ਼ੀਨ ਅਨਾਉਂਸ ਕਰਕੇ ਵਾਪਸ ਆਪਣੇ ਫੈਸਲੇ ਤੇ ਮੁੜ ਕੇ ਆਉਣਾ ਪਿਆ। ਇਹਦੇ ਕੀ ਕਾਰਨ ਨੇ, ਇਹਦੇ ਅੰਦਰਲੇ ਕੀ ਕਾਰਨ ਨੇ, ਇਹਦੇ ਤੇ ਤੁਹਾਡੇ ਨਾਲ ਚਾਨਣਾ ਪਾਵਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਬਹੁਤ ਹੀ ਇਨਸਾਈਡ ਸਟੋਰੀ ਹੈ, ਅੰਤ ਤੱਕ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹਦੀ ਜਿਹੜੀ ਅਸਲੀ ਕਾਰਨ ਹੈ, ਤੁਹਾਨੂੰ ਅੰਤ ਦੇ ਵਿੱਚ ਮੈਂ ਦੱਸਾਂਗਾ ਕਿ ਕਾਰਨ ਕੀ ਹੋਇਆ, ਕਿਉਂ ਕਾਰਨ ਮਤਲਬ ਇਹਨਾਂ ਨੂੰ ਆਪਣਾ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ। ਲੇਕਿਨ ਕੱਲ ਜਦੋਂ ਸਵੇਰੇ ਖਬਰ ਆਈ ਤਾਂ ਸਾਰੇ ਚੈਨਲਾਂ ਦੇ ਉੱਪਰ ਇੱਕੋ ਹੀ ਖਬਰ ਚੱਲ ਰਹੀ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਵੱਲੋਂ ਆਪਣੇ ਜਗ੍ਹਾ ਦੇ ਉੱਪਰ ਜਿਹੜਾ ਜਸਦੀਪ ਸਿੰਘ ਢਿੱਲੋਂ ਹੈ, ਉਹਨੂੰ ਆਪਣਾ ਗੱਦੀ ਨਸ਼ੀਨ ਚੁਣ ਦਿੱਤਾ ਗਿਆ। ਯਾਨੀ ਕਿ ਕਿਸੇ ਤੇ ਖਬਰ ਇਹ ਚੱਲਦੀ ਸੀ ਕਿ ਜਸਦੀਪ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਹੋਣਗੇ, ਕਿਸੇ ਤੇ ਇਹ ਚੱਲ ਰਹੀ ਸੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਆਪਣਾ ਮੈਂ ਸੌਰੀ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਕਰਦਾ, ਜਸਦੀਪ ਸਿੰਘ ਗਿੱਲ, ਉਹਨਾਂ ਦਾ ਢਿੱਲੋਂ ਗੋਤ ਨਹੀਂ ਹੈਗਾ। ਕਿਸੇ ਤੇ ਖਬਰ ਚੱਲਦੀ ਸੀ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਵੱਲੋਂ ਜਿਹੜਾ ਜਸਦੀਪ ਸਿੰਘ ਗਿੱਲ ਨੂੰ ਆਪਣੀ ਜਗ੍ਹਾ ਤੇ ਬਿਆਸ ਦਾ ਮੁਖੀ ਚੁਣਿਆ ਗਿਆ, ਡੇਰਾ ਬਿਆਸ ਦਾ ਮੁਖੀ ਚੁਣਿਆ ਗਿਆ। ਸਾਰੇ ਚੈਨਲਾਂ ਦੇ ਉੱਪਰ ਇੱਕੋ ਹੀ ਖਬਰ ਚੱਲ ਰਹੀ ਸੀ। ਤਾਂ ਇਹਦੇ ਨਾਲ ਇਹ ਇੱਕੇ ਲਖਤ ਅਚਾਨਕ ਆਇਆ ਹੋਇਆ ਫੈਸਲਾ ਸੀਗਾ, ਜਿਹਨੇ ਇੱਕ ਤਰ੍ਹਾਂ ਆਪਾਂ ਕਹਿ ਲਓ ਕਿ ਤਰਥੱਲੀ ਮਚਾਤੀ ਜਿਹੜੇ ਉਹਨਾਂ ਦੇ ਡੇਰੇ ਦੇ ਭਗਤ ਨੇ, ਕਿਉਂਕਿ ਆਪਾਂ ਕਦੇ ਕਿਸੇ ਦੇ ਡੇਰੇ ਦੇ ਪੈਰੋਕਾਰ ਨਹੀਂ ਰਹੇ, ਆਪਾਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ। ਚਲੋ, ਜਿਹੜੇ ਲੋਕ ਵੀ ਉਹਨਾਂ ਨੂੰ ਮੰਨਦੇ ਨੇ ਡੇਰੇ ਨੂੰ, ਤਾਂ ਉਹਨਾਂ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਤੇ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀਆਂ ਭਾਜੜਾਂ ਪੈ ਗਈਆਂ ਕਿ ਕੀ ਕਾਰਨ ਹੋਇਆ ਕਿ ਇਸ ਤਰ੍ਹਾਂ ਬਾਬਾ ਜੀ ਨੂੰ ਇੱਕੇ ਲਖਤ ਜਿਹੜਾ ਇਹ ਅਨਾਉਂਸਮੈਂਟ ਕਰਨੀ ਪਈ, ਕਿਉਂਕਿ ਕਈਆਂ ਨੂੰ ਜ਼ਿਆਦਾਤਰ ਕਾਰਨ ਇਹੀ ਲੱਗਦਾ ਸੀਗਾ ਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਜਿਹੜਾ ਕੈਂਸਰ ਆਪਾਂ ਨੂੰ ਪਤਾ ਪਹਿਲਾਂ ਹੋ ਗਿਆ ਸੀਗਾ, ਲੇਕਿਨ ਉਹ ਕੈਂਸਰ ਹੋਣ ਤੋਂ ਬਾਅਦ ਉਹਦੇ ਤੇ ਬੜੇ ਵੱਡੇ ਵੱਡੇ ਵਿਵਾਦ ਹੋਏ ਸੀਗੇ। ਸੰਧੂ ਬ੍ਰਦਰ ਜਿਹੜੇ ਉਹ ਮੈਡੀਸਨ ਵਾਲੇ ਤੇ ਆਪਣਾ ਦੂਸਰਾ ਕੀ ਆ ਇਹਦਾ ਨਾਮ, ਜਿਹੜਾ ਉਹ ਹਸਪੀਟਲ ਹੈ, ਉਸ ਹਸਪੀਟਲ ਦੇ ਮਾਲਕ ਜਿਹੜੇ ਹੁੰਦੇ ਸੀਗੇ ਸੰਧੂ ਬ੍ਰਦਰ, ਉਹ ਇਹਨਾਂ ਦੇ ਭਾਣਜੇ ਲੱਗਦੇ ਸੀਗੇ ਤੇ ਉਹਨਾਂ ਵੱਲੋਂ ਫਿਰ ਬਹੁਤ ਵੱਡਾ ਵਿਵਾਦ ਉੱਠਿਆ ਕਿ ਸੈਂਕੜੇ ਸੈਂਕੜੇ ਕਰੋੜਾਂ ਰੁਪਇਆ ਜਿਹੜਾ ਉਹਨਾਂ ਵੱਲੋਂ ਇਹਨਾਂ ਨੂੰ ਦਿੱਤਾ ਗਿਆ। ਉਹਨਾਂ ਨੂੰ ਲੱਗਿਆ ਕਿ ਸਾਡੇ ਮਾਮਾ ਜੀ ਸ਼ਾਇਦ ਸਾਨੂੰ ਗੱਦੀ ਨਸ਼ੀਨ ਆਪਣਾ ਬਣਾ ਦੇਣ, ਤੇ ਲੇਕਿਨ ਉਹਦੇ 'ਚ ਫਿਰ ਤੁਹਾਨੂੰ ਪਤਾ ਬਹੁਤ ਵੱਡਾ ਵਿਵਾਦ ਹੋਇਆ ਔਰ ਉਹ ਸ਼ਾਇਦ ਅਜੇ ਜੇਲ੍ਹ ਦੇ ਵਿੱਚ ਵੀ ਨੇ ਦੋਨੇ ਭਰਾ। ਤੇ ਕਿਉਂਕਿ ਫਿਰ ਉਹਨਾਂ ਦਾ ਜਿਹੜਾ ਫੋਰਟਿਸ ਹਸਪੀਟਲ ਸੀਗਾ, ਉਹਦਾ ਜਿਹੜੀ ਉਹਨਾਂ ਦੀ ਹਿੱਸੇਦਾਰੀ ਸੀ ਉਹ ਘਟ ਕੇ 0% ਹੀ ਰਹਿ ਗਈ, ਜਦੋਂ ਕਿ ਉਹ ਕਿਸੇ ਸਮੇਂ ਉਹਨਾਂ ਦਾ ਫਾਦਰ ਸੀ ਜਿਹੜਾ, ਜਿਹਨੇ ਫੋਰਟਿਸ ਹਸਪੀਟਲ ਐਡਾ ਵੱਡਾ ਹਸਪਤਾਲ ਜਿਹੜਾ ਉਹਨਾਂ ਨੇ ਮਤਲਬ ਬਣਾਇਆ ਸੀਗਾ, ਉਹਨਾਂ ਦੀ ਜਿਹੜੀ ਹਿੱਸੇਦਾਰੀ ਸੀ ਕਿਸੇ ਸਮੇਂ 100% ਹੁੰਦੀ ਸੀ। ਤੇ ਲੇਕਿਨ ਇਹ ਵਿਵਾਦ ਜਿਹੜਾ ਉਦੋਂ ਜੁੜਿਆ ਰਿਹਾ ਤੇ ਇਸੇ ਕਾਰਨ ਕਰਕੇ ਕਈਆਂ ਨੂੰ ਲੱਗਦਾ ਸੀ ਕਿ ਸ਼ਾਇਦ ਕੈਂਸਰ ਵਜ੍ਹਾ ਨਾ ਹੋਵੇ, ਪਰ ਉਹਨਾਂ ਗੱਲਾਂ ਨੂੰ ਬਹੁਤ ਸਮਾਂ ਬੀਤ ਗਿਆ, ਕੈਂਸਰ ਵਾਲੀ ਗੱਲ ਸਭ ਕੁਝ ਆਈ ਗਈ ਹੋ ਗਈ, ਯਾਨੀ ਕਿ ਉਹਦੇ ਉਹ ਖਤਰੇ ਚੋਂ ਬਾਹਰ ਸੀਗੇ। ਹੁਣ ਸਭ ਕੁਝ ਠੀਕ ਠਾਕ ਚੱਲ ਰਿਹਾ ਸੀਗਾ, ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਨਹੀਂ ਸੀ, ਕਿਸੇ ਤਰ੍ਹਾਂ ਦੀ ਕੋਈ ਗੱਲ ਲੱਗਦੀ ਨਹੀਂ ਸੀ ਔਰ ਬਿਲਕੁਲ ਉਹ ਤਾਰੋ ਤਾਜ਼ਾ। ਆਪਾਂ ਦੇਖਦੇ ਰਹਿੰਦੇ ਹਾਂ ਕਦੇ ਨਾ ਕਦੇ, ਕਦੇ ਪ੍ਰਧਾਨ ਮੰਤਰੀ ਨਾਲ ਉਹਨਾਂ ਦੀਆਂ ਫੋਟੋ ਆ ਗਈਆਂ, ਕਦੇ ਗ੍ਰਹਿ ਮੰਤਰੀ ਨਾਲ ਆ ਗਈਆਂ, ਕਦੇ ਰਾਜਨਾਥ ਨਾਲ ਆ ਗਈਆਂ, ਕਦੇ ਉਹ ਇਹਨਾਂ ਦੀ ਇੱਕ ਬੜੀ ਵੱਡੀ ਵਧੀਆ ਗੱਲ ਵੀ ਰਹੀ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਦਰਬਾਰ ਸਾਹਿਬ ਜ਼ਰੂਰ ਜਾਂਦੇ ਦਰਸ਼ਨ ਕਰਨ, ਤੇ ਉੱਥੋਂ ਇਹਨਾਂ ਦੀ ਇਸ ਸਰਧਾ ਨੂੰ ਵੀ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਉਹ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਵੀ ਮਤਲਬ ਮੰਨਦੇ ਨੇ। ਤੇ ਚਲੋ ਇਹ ਇੱਕ ਵੱਖਰਾ ਵਿਸ਼ਾ ਗੱਲ, ਲੇਕਿਨ ਦੋਸਤੋ ਹੁਣ ਸਵਾਲ ਪੈਦਾ ਇੱਥੇ ਇਹ ਹੋਇਆ ਕਿ ਕੀ ਕਾਰਨ ਹੋਇਆ ਕਿ ਉਹਨਾਂ ਨੂੰ ਇਹ ਜਿਹੜਾ ਜਸਦੀਪ ਸਿੰਘ ਗਿੱਲ ਹੈ, ਉਹਨਾਂ ਨੂੰ ਅਚਾਨਕ ਆਪਣੀ ਜਗ੍ਹਾ ਦੇ ਉੱਪਰ ਆਪਣਾ ਗੱਦੀ ਨਸ਼ੀਨ ਬਣਾਉਣਾ ਪਿਆ, ਤੇ ਫਿਰ ਐਸਾ ਕੀ ਕਾਰਨ ਹੋ ਗਿਆ ਕਿ ਐਟ ਏ ਟਾਈਮ ਥੋੜੇ ਸਮੇਂ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਆਪਣਾ ਇਹ ਫੈਸਲਾ ਵਾਪਸ ਲੈ ਕੇ ਥੋੜਾ ਚੇਂਜ ਕਰ ਦਿੱਤਾ ਕਿ ਨਹੀਂ, ਉਹ ਪੂਰੇ ਗੱਦੀ ਨਸ਼ੀਨ ਨਹੀਂ ਹੋਣਗੇ, ਉਹਨਾਂ ਨੂੰ ਅਜੇ ਪੂਰਾ ਜਿਹੜਾ ਅਧਿਕਾਰ ਨਹੀਂ ਦਿੱਤੇ ਗਏ, ਸਾਰਾ ਕੁਝ ਮੈਂ ਹੀ ਦੇਖਾਂਗਾ, ਸਾਰਾ ਡੇਰੇ ਦਾ ਕੰਮਕਾਰ ਆ ਜਿਹੜਾ ਮੈਂ ਪਹਿਲਾਂ ਦੀ ਤਰ੍ਹਾਂ ਦੇਖਦਾ ਰਹਾਂਗਾ, ਤੇ ਜਿਹੜਾ ਸਤਸੰਗ ਹੈ ਇਹ ਅਸੀਂ ਦੋਨੋਂ ਬੈਠ ਕੇ ਮਤਲਬ ਸਤਸੰਗ ਕਰਿਆ ਕਰਾਂਗੇ। ਤੇ ਜਿਹਦੇ ਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਤਰ੍ਹਾਂ ਦੀ ਟ੍ਰੇਨਿੰਗ ਦੀ ਤਰ੍ਹਾਂ ਵੀ ਮਤਲਬ ਲੱਗੀ ਗੱਲਬਾਤ। ਪਰ ਦੋਸਤੋ ਇਹਦੇ ਵਿੱਚ ਇਨਸਾਈਡ ਸਟੋਰੀ ਹੈ ਕੀ, ਐਸਾ ਕੀ ਕਾਰਨ ਹੋ ਗਿਆ ਅੰਦਰੋਂ ਗਤੀ ਕਿ ਉਹਨਾਂ ਨੂੰ, ਕਿਉਂ ਇਹ ਕੋਈ ਛੋਟੀ ਗੱਲ ਤਾਂ ਹੁੰਦੀ ਨਹੀਂ, ਉਹਨਾਂ ਦੇ ਲੱਖਾਂ ਪੈਰੋਕਾਰ ਨੇ, ਲੱਖਾਂ ਫਾਲੋਅਰ ਨੇ, ਲੱਖਾਂ ਉਹਨਾਂ ਨੂੰ ਮੰਨਣ ਵਾਲੇ ਨੇ, ਤੇ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਤਾਂ ਪੈਦਾ ਹੋਣਾ ਹੀ ਸੀਗਾ। ਤਾਂ ਇਹਦੇ ਦਰਮਿਆਨ ਹੀ ਇੱਕ ਖਬਰ ਆਉਂਦੀ ਹੈ ਕਿ ਡੇਰੇ ਵੱਲੋਂ ਇੱਕ ਆਪਣੇ ਜਿਹੜੇ ਅਨੁਯਾਈ ਨੇ ਜਾਂ ਜਿਹੜੇ ਪੈਰੋਕਾਰ ਨੇ ਉਹਨਾਂ ਨੂੰ ਇੱਕ ਅਪੀਲ ਕੀਤੀ ਗਈ ਕਿ ਜਿਹੜੇ ਸਾਡੇ ਸੇਵਕ ਡੇਰੇ ਵੱਲ ਨੂੰ ਆ ਰਹੇ ਨੇ ਉਹ ਡੇਰੇ ਵਿੱਚ ਨਾ ਆਉਣ। ਉਹਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਡੇਰੇ ਵੱਲ ਨਾ ਆਓ, ਕੋਈ ਸਮਾਗਮ ਨਹੀਂ ਹੋ ਰਿਹਾ। ਹੁਣ ਦੋਸਤੋ ਇੱਥੇ ਲੁਕੀ ਹੋਈ ਆ ਉਹ ਕਹਾਣੀ, ਉਹ ਗੱਲ ਕਿ ਕਾਰਨ ਕੀ ਸੀਗਾ। ਕਾਰਨ ਦੋਸਤੋ ਇਹ ਬਣਿਆ ਕਿ ਜਦੋਂ ਖਬਰਾਂ ਵੱਖੋ ਵੱਖਰੀਆਂ ਖਬਰਾਂ ਆਉਣ ਲੱਗੀਆਂ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਬਿਆਸ ਡੇਰੇ ਤੇ ਨੂੰ ਚਾਲੇ ਪਾ ਚੁੱਕੇ ਨੇ, ਬਿਆਸ ਡੇਰੇ ਨੂੰ ਆ ਰਹੇ ਨੇ, ਤਾਂ ਦੋਸਤੋ ਇਸ ਗੱਲ ਨੂੰ ਲੈ ਕੇ ਪ੍ਰਬੰਧਕਾਂ ਦੇ ਵਿੱਚ ਤੇ ਗੁਰਿੰਦਰ ਸਿੰਘ ਢਿੱਲੋਂ ਦੇ ਮਨ ਦੇ ਵਿੱਚ ਇਸ ਗੱਲ ਦਾ ਇੱਕ ਸ਼ੰਕਾ ਪੈਦਾ ਹੋਇਆ ਕਿ ਕਿਤੇ ਇਸ ਗੱਲ ਨੂੰ ਲੈ ਕੇ ਕੋਈ ਵਿਵਾਦ ਨਾ ਪੈਦਾ ਹੋ ਜਾਵੇ, ਕਿਤੇ ਕੋਈ ਗੜਬੜ ਨਾ ਹੋ ਜਾਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਡੇਰੇ ਤੇ ਬਹੁਤ ਵੱਡੀ ਘਟਨਾ ਵਾਪਰ ਗਈ ਸੀ ਇਸੇ ਤਰ੍ਹਾਂ ਕੋਈ ਮਤਲਬ ਉਹਨਾਂ ਦੀ ਗੱਦੀ ਨੂੰ ਲੈ ਕੇ, ਤੇ ਦੋ ਧੜਿਆਂ ਦੇ ਵਿੱਚ ਉੱਥੇ ਲੜਾਈ ਹੋ ਗਈ ਸੀ।
ਉਹਨਾਂ ਨੇ ਫਿਰ ਇੱਥੇ ਸੋਚਿਆ ਕਿ ਇਸ ਤਰ੍ਹਾਂ ਦਾ ਕੋਈ ਵਿਵਾਦ ਨਾ ਪੈਦਾ ਹੋ ਜਾਵੇ ਕਿ ਆ ਕੇ ਇੱਥੇ ਧੜੇਬਾਜ਼ੀ ਸ਼ੁਰੂ ਹੋ ਜਾਵੇ, ਕੋਈ ਲੋਕ ਗੁਰਿੰਦਰ ਦੇ ਹੱਕ ਵਿੱਚ ਬੋਲਣ ਲੱਗ ਜਾਣ, ਕੋਈ ਗਿੱਲ ਦੇ ਹੱਕ ਵਿੱਚ ਬੋਲਣ ਲੱਗ ਜਾਣ। ਇਸ ਲੋਕਾਂ ਦੀ ਆਮਦ ਨੂੰ ਲੈ ਕੇ, ਲੋਕਾਂ ਦੇ ਇਕੱਠ ਤੋਂ ਡਰ ਕੇ, ਇੱਕ ਤਰ੍ਹਾਂ ਇਹਨੂੰ ਸਿਆਣਪ ਕਹਿ ਲਓ ਜਾਂ ਡਰ ਕਹਿ ਲਓ, ਭੈ ਕਹਿ ਲਓ, ਸੰਗਤਾਂ ਦੇ ਵਿੱਚ ਉਹਨਾਂ ਦੀਆਂ ਦੇ ਵਿੱਚ ਉਹਨਾਂ ਨੂੰ ਲੱਗਿਆ ਕਿ ਕਿਤੇ ਆ ਕੇ ਕੋਈ ਵਿਵਾਦ ਖੜ੍ਹਾ ਨਾ ਹੋ ਜਾਵੇ ਕਿ ਜਿਸ ਨੂੰ ਫਿਰ ਸੰਭਾਲਣਾ ਔਖਾ ਹੋ ਜਾਵੇ। ਇਸੇ ਕਾਰਨ ਕਰਕੇ ਉਹਨਾਂ ਨੂੰ ਇਹ ਬਿਆਨ ਜਾਰੀ ਕਰਨਾ ਪਿਆ ਕਿ ਜਿਹੜੇ ਲੋਕ ਆ ਰਹੇ ਨੇ ਉਹ ਨਾ ਆਉਣ, ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਫਿਰ ਅਨਾਉਂਸਮੈਂਟ ਕਰਨਾ ਪਿਆ ਕਿ ਨਹੀਂ, ਜਿਹੜਾ ਜਸਦੀਪ ਸਿੰਘ ਗਿੱਲ ਹੈ ਉਹਨੂੰ ਪੂਰਾ ਗੱਦੀ ਨਸ਼ੀਨ ਅਜੇ ਨਹੀਂ ਬਣਾਇਆ ਗਿਆ, ਇਹ ਸਿਰਫ ਉਹਨਾਂ ਦੀ ਅਨਾਉਂਸਮੈਂਟ ਕੀਤੀ ਆ, ਪੂਰਾ ਜਿਹੜਾ ਅਜੇ ਅਧਿਕਾਰ ਹੈ ਉਹ ਗੁਰਿੰਦਰ ਸਿੰਘ ਢਿੱਲੋਂ ਕੋਲੇ ਹੀ ਰਹੇਗਾ ਤੇ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਵੀ ਉਹਦੇ ਨਾਲ ਬੈਠ ਕੇ ਦੋਨੋਂ ਜਾਣੇ ਸਤਸੰਗ ਕਰਿਆ ਕਰਨਗੇ। ਤੇ ਇਹ ਗੱਲ ਯਾਨੀ ਕਿ ਇੱਕ ਤਰ੍ਹਾਂ ਅਗਰ ਅੰਦਰੋਂ ਗਤੀ ਕੋਈ ਦੋ ਧੜੇਬਾਜ਼ੀ ਹੈ ਵੀ ਆ ਤਾਂ ਉਹਨਾਂ ਨੂੰ ਦੋਨਾਂ ਨੂੰ ਸ਼ਾਂਤ ਕਰਨ ਦੇ ਲਈ ਇੱਕ ਸਾਂਝਾ, ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਇਸ ਤਰ੍ਹਾਂ ਦਾ ਇੱਕ ਵਿਉਂਤ ਕੱਢੀ ਗਈ, ਇਸ ਤਰ੍ਹਾਂ ਦੀ ਇੱਕ ਸਕੀਮ ਬਣਾਈ ਗਈ ਕਿ ਜੇਕਰ ਕੋਈ ਗਿੱਲ ਨੂੰ ਕਹੂਗਾ ਕਿ ਠੀਕ ਕੀਤਾ, ਜਸਦੀਪ ਸਿੰਘ ਗਿੱਲ ਹੀ ਹੋਣੇ ਚਾਹੀਦੇ ਨੇ, ਤਾਂ ਉਹ ਵੀ ਨਾਲ ਸਤਸੰਗ 'ਚ ਬਹਿ ਜਾਣਗੇ। ਜਿਹੜੇ ਕਹਿੰਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣੇ ਚਾਹੀਦੇ ਨੇ, ਤਾਂ ਉਹ ਕਹਿਣਗੇ ਨਹੀਂ ਜੀ ਨਹੀਂ, ਸਾਡੇ ਬਾਬਾ ਜੀ ਤਾਂ ਹੈਗੇ ਹੀ ਨੇ, ਅਜੇ ਤਾਂ ਪ੍ਰਬੰਧ ਬਾਬਾ ਜੀ ਕੋਲ ਹੀ ਆ, ਸਤਸੰਗ ਵੀ ਸਾਡੇ ਬਾਬਾ ਜੀ ਕਰਦੇ ਨੇ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਸੰਗਤਾਂ ਦੇ ਨੇ ਉਹਨਾਂ ਨੂੰ ਇਹਨਾਂ ਨੂੰ ਆਪਾਂ ਸੰਗਤਾਂ ਕਹੀਏ ਜਾਂ ਇਹਨਾਂ ਦੇ ਪੈਰੋਕਾਰ ਕਹੀਏ, ਉਹਨਾਂ ਦੇ ਮਨ ਜਦੋਂ ਠੰਡੇ ਹੋ ਜਾਣਗੇ, ਜਦੋਂ ਉਹ ਉਹਨਾਂ ਨੂੰ ਮੰਨ ਲੈਣਗੇ, ਐਕਸਪੈਕਟ ਕਰ ਲੈਣਗੇ ਕਿ ਹਾਂ ਜਸਦੀਪ ਸਿੰਘ ਗਿੱਲ ਇਸ ਗੱਦੀ ਦੇ ਕਾਬਲ ਹੋ ਸਕਦੇ ਨੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫੁੱਲ ਅਨਾਉਂਸ ਕਰ ਦਾਂਗੇ। ਮੇਨ ਕਾਰਨ ਜਿਹੜਾ ਉਹ ਇਹੀ ਬਣਿਆ ਕਿ ਗੁਰਿੰਦਰ ਸਿੰਘ ਢਿੱਲੋਂ ਨੇ ਫਿਰ ਇਹ ਫੈਸਲਾ ਜਿਹੜਾ ਆਪਣਾ ਵਿਚਾਲੇ ਵਾਪਸ ਲੈ ਕੇ ਡਬਲਿੰਗ ਜਿਹੜੀ ਉਹਦਾ ਜਿਹੜਾ ਡਬਲ ਅਨਾਉਂਸ ਕੀਤਾ, ਇਹ ਮੇਨ ਕਾਰਨ ਇਹਨਾਂ ਦੇ ਪੈਰੋਕਾਰਾਂ ਦਾ ਵੱਡੀ ਗਿਣਤੀ ਦੇ ਵਿੱਚ ਬਿਆਸ ਨੂੰ ਜਿਹੜਾ ਚਾਲੇ ਪਾਉਣ ਦਾ, ਜਿਹੜਾ ਤੁਰਨ ਦਾ ਇਹਨਾਂ ਕੋਲੇ ਖਬਰਾਂ ਆਈਆਂ, ਉਹਦੇ ਤੋਂ ਡਰ ਕੇ, ਉਹਦੇ ਤੋਂ ਭੈ ਖਾ ਕੇ ਇਹਨਾਂ ਨੇ ਫਟਾਫਟ ਫਿਰ ਇਹ ਅਨਾਉਂਸਮੈਂਟ ਕਰ ਦਿੱਤੀ। ਤੇ ਜਦੋਂ ਇਹ ਅਨਾਉਂਸ ਹੋ ਗਿਆ, ਫਿਰ ਖਬਰ ਬਦਲ ਗਈ, ਫਿਰ ਖਬਰ ਹੋ ਗਈ ਫਿਲਹਾਲ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ ਡੇਰਾ ਬਿਆਸ ਮੁਖੀ।
ਫਿਰ ਜਿਹੜੀ ਹੈਡਲਾਈਨ ਟੀਵੀਆਂ ਤੇ ਚੱਲਦੀ ਸੀ, ਉਹ ਇਸ ਤਰ੍ਹਾਂ ਦੀ ਹੈਡਲਾਈਨ ਹੋ ਗਈ। ਸੋ ਦੋਸਤੋ, ਇਹ ਤੁਸੀਂ ਕੀ ਸਮਝਦੇ ਹੋ ਕਿ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੀ ਹੋਣੇ ਚਾਹੀਦੇ ਨੇ ਜਾਂ ਫਿਰ ਜਸਦੀਪ ਸਿੰਘ ਗਿੱਲ, ਉਹ ਜਿਹੜੇ ਕਿ 45 ਸਾਲ ਦੀ ਉਮਰ ਦੇ ਇਹਨਾਂ ਦੇ ਜਿਹੜੇ ਉਹ ਇੱਕ ਤਰ੍ਹਾਂ ਦੇ ਭਗਤ ਨੇ, ਪੈਰੋਕਾਰ ਨੇ, ਲੇਕਿਨ ਉਹ ਕਿਸੇ ਕੰਪਨੀ ਦੇ ਵਿੱਚ ਪਹਿਲਾਂ CEO ਹੁੰਦੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡ ਦਿੱਤੀ ਸੀ। 45 ਸਾਲ ਉਹਨਾਂ ਦੀ ਉਮਰ ਹੈ ਤੇ ਸ਼ਾਇਦ ਮੇਰੇ ਖਿਆਲ 'ਚ ਜੋ ਫੋਟੋਆਂ ਵਾਇਰਲ ਹੋਈਆਂ ਨੇਗੀਆਂ, ਉਹਨਾਂ ਦੇ ਵਿੱਚੋਂ ਦਾੜ੍ਹੀ ਵੀ ਕੱਟਦੇ ਨੇ। ਚਲੋ, ਇਹ ਤਾਂ ਉਹਨਾਂ ਦਾ ਹਰੇਕ ਦਾ ਆਪੋ ਆਪਦਾ ਮਨ ਹੈ, ਕੋਈ ਕਿਤੇ, ਕੋਈ ਕਿਸੇ ਨੂੰ ਕਿਸੇ ਦੇ ਨਾਲ ਮਤਲਬ ਅਟੈਚਮੈਂਟ ਹੈ, ਕਿਸੇ ਦੀ ਕਿਸੇ ਨਾਲ ਅਟੈਚਮੈਂਟ ਹੈ। ਤੇ ਸੋ ਦੋਸਤੋ, ਲੇਕਿਨ ਅਸੀਂ ਆਪਣੇ ਵੱਲੋਂ ਇੱਕੋ ਹੀ ਬੇਨਤੀ ਕਰਾਂਗੇ ਕਿ ਸਾਡੇ ਗੁਰੂਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਆਪਾ ਵਾਰ ਕੇ, ਸਾਡੇ ਗੁਰੂ ਸਾਹਿਬਾਨਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ, ਸਿਰ 'ਚ ਰੇਤਾ ਪਵਾ ਕੇ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਰਬੰਸ ਦਾਨ ਕਰਕੇ, ਚਾਰੇ ਸਾਹਿਬਜ਼ਾਦੇ ਆਪਣੇ ਕੌਮ ਤੋਂ ਵਾਰ ਕੇ, ਸੈਂਕੜੇ ਨਹੀਂ ਹਜ਼ਾਰਾਂ ਸ਼ਹੀਦ ਹੋ ਕੇ ਲੋਕਾਂ ਨੇ ਤਾਂ ਇਹ ਗੁਰੂ ਮਾਨਿਓ ਗ੍ਰੰਥ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਇਆ ਸੀਗਾ। ਸਾਨੂੰ ਚਾਹੀਦਾਗਾ ਕਿ ਉਹਨਾਂ ਗੁਰੂਆਂ ਵੱਲੋਂ ਇੰਨੀ ਜਿਹੜੀ ਮਤਲਬ ਮੇਰੇ ਕੋਲ ਲਫ਼ਜ਼ ਨਹੀਂ ਕੋਈ ਹੈਗੇ, ਉਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਗੁਰੂ ਥਾਪਿਆ ਸੀਗਾ ਤੇ ਉਹਨਾਂ ਨੂੰ ਹੀ ਗੁਰੂ ਸਾਨੂੰ ਮੰਨਣਾ ਚਾਹੀਦਾ। ਤੇ ਸੋ ਬਾਕੀ ਆਪੋ ਆਪਣੀ ਰਾਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।